ਲੈ ਵੀ ਚੜ੍ਹਦੇ ਤੇ ਲਹਿੰਦੇ ਪੰਜਾਬ ਵਾਲਿਓ, ਆਹ ਦੋ ਤਸਵੀਰਾਂ ਲਾਈਆਂ ਲਹਿੰਦੇ ਪੰਜਾਬ ਦੀਆਂ। ਇਹ ਦੋਵੇਂ ਇੱਕ ਚਾਚਾ ਤੇ ਇੱਕ ਭਤੀਜਾ ਵਾ, ਤੇ ਭਤੀਜੇ ਨੇ ਚਾਚੇ ਵਾਸਤੇ ਜਾਨ ਵਾਰ ਦਿੱਤੀ ਆ। ਮੈਨੂੰ ਵੀ ਬੜਾ ਚਾਚਾ ਚਾਚਾ ਕਹਿੰਦੇ ਆ, ਟਿਕਟੌਕ ਤੇ ਬੜਾ ਪਿਆਰ ਦਿੰਦੇ ਆ, ਪਰ ਇਹੋ ਜਿਹਾ ਰਿਸ਼ਤਾ, ਇਹੋ ਜਿਹਾ ਪਿਆਰ ਇਸ ਨੌਜਵਾਨ ਨੇ ਨਿਭਾਇਆ। ਪਿਛਲੇ ਦਿਨੀਂ ਸੋਸ਼ਲ ਮੀਡੀਆ ਤੇ ਨਾ ਇੱਕ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਆ, ਇੱਕ ਫੈਸਲ ਫੱਜਾ ਹੰਜ ਤੇ ਦੂਜਾ ਸਫੀ ਹੰਜ, ਪਾਕਿਸਤਾਨ ਦੇ ਗੁਜਰਾਤ ਜ਼ਿਲ੍ਹੇ ਦੇ ਹੰਜ ਪਿੰਡ ਦੇ ਰਹਿਣ ਵਾਲੇ ਆ, ਤੇ ਇਹਨਾਂ ਦਾ ਮੁਕਾਬਲਾ ਅਠਾਰਾਂ ਘੰਟੇ ਪੁਲਿਸ ਦੇ ਨਾਲ ਹੋਇਆ। ਅਠਾਰਾਂ ਘੰਟਿਆਂ ਦੇ ਵਿੱਚ ਇਹਨਾਂ ਨੇ ਇੰਨੀ ਕੁ ਤਾਬੜ ਤੋੜ ਗੋਲੀ ਚਲਾਈ, ਇੰਨਾ ਕੁ ਡਟ ਕੇ ਮੁਕਾਬਲਾ ਕੀਤਾ, ਦੇਖੋ ਕਿ ਉਹਨਾਂ ਨੂੰ ਲਾਗੇ ਨਹੀਂ ਗਾ ਲੱਗਣ ਦਿੱਤਾ। ਲੜਾਈ ਭਾਵੇਂ ਜਿਹੜੀ ਮਰਜ਼ੀ ਕਿਸੇ ਗੱਲ ਦੀ ਸੀ, ਪਰ ਆ ਮੈਂ ਨੌਜਵਾਨ ਸਫੀ ਹੰਜ ਨੂੰ ਸਲੂਟ ਕਰਦਾ ਕਿ ਇਹਨੇ ਆਪਣੇ ਚਾਚੇ ਦਾ ਸਾਥ ਨਹੀਂ ਛੱਡਿਆ। ਐਂਡ ਸਤਾਰਾਂ ਘੰਟਿਆਂ ਬਾਅਦ ਇਹਨਾਂ ਦੀਆਂ ਮੌਤਾਂ ਸਵੇਰੇ ਛੇ ਵਜੇ ਮਨੇਰੇ ਹੋ ਜਾਂਦੀਆਂ। ਸਫੀ ਹੰਜ, ਫੱਜਾ ਹੰਜ ਤੇ ਨਾਲੇ ਚਾਰ ਜਣੇ ਹੋਰ ਸੀਗੇ। ਬਈ ਆਹ ਵੇਖ ਲਓ ਵੀ ਆਹ ਹੁੰਦਾ ਚਾਚੇ ਤੇ ਭਤੀਏ ਦਾ ਪਿਆਰ। ਅੱਜ ਕੱਲ੍ਹ ਤੇ ਸਕੇ ਪੁੱਤ ਪਿਓ ਵਾਸਤੇ ਕੁਛ ਨਹੀਂ ਕਰ ਸਕਦੇ, ਅੱਜ ਕੱਲ੍ਹ ਤੇ ਪੁੱਤ ਆਪਣੇ ਪਿਓ ਦੀ ਨਹੀਂ ਮੰਨਦੇ। ਤੇ ਮੈਂ ਕਹਿੰਦਾ ਸਫੀ, ਉਹ ਸ਼ੇਰਿਆ, ਉਹ ਹੀਰਿਆ, ਤੇਰੇ ਚਾਚੇ ਨੇ ਇੱਕ ਗੱਲ ਕਹੀ ਸੀਗੀ ਕਿ ਮੈਨੂੰ ਜੇ ਮੈਂ ਮੈਦਾਨ ਛੱਡ ਕੇ ਭੱਜ ਗਿਆ ਤੇ ਮੈਨੂੰ ਜੱਟ ਨਾ ਕਿਹੋ। ਉਹ ਚੀਜ਼ ਇੰਨੀ ਕੁ ਮਨ ਨੂੰ ਚੰਗੀ ਲੱਗੀ ਵੀ ਤੂੰ ਵੀ ਸਾਥ ਨਿਭਾਇਆ, ਬੇਸ਼ੱਕ ਤੇਰਾ ਮਾਂ ਪਿਓ ਜਾਂ ਤੇਰੇ ਭੈਣ ਭਰਾ ਤੇਰੇ ਤੋਂ ਦੂਰ ਹੋ ਗਏ ਆ, ਪਰ ਤੂੰ ਆਪਣੇ ਚਾਚੇ ਨਾਲ ਜਿਹੜੀ ਕੁਰਬਾਨੀ ਦੇ ਗਿਆ ਨਾ, ਕਹਿੰਦੇ ਆ ਕਿ ਗੁਜਰਾਤ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਮੁਕਾਬਲਾ ਵਾ। ਹੁਣ ਇੱਥੇ ਕਈਆਂ ਨੇ ਕਮੈਂਟ ਕਰਨ ਵਾਸਤੇ ਇਹ ਆਉਣਾ ਕਿ ਇਹ ਪੁੱਠੇ ਸਿੱਧੇ ਕੰਮ ਕਰਦੇ ਸੀ, ਇਹਨਾਂ ਦੇ ਪਰਚਾ ਸੀਗਾ, ਜੇ ਸੀਗਾ, ਉਹ ਸੀਗਾ। ਹੁਣ ਖਬਰਾਂ ਤੋਂ ਪਤਾ ਲੱਗਦਾ ਵਾ ਵੀ ਇਹਨੇ ਫੱਜੇ ਜੱਟ ਨੇ ਕਿਹਾ ਸੀ ਮੈਂ ਬੇਕਸੂਰ ਹਾਂ, ਮੇਰੇ ਤੇ ਕੋਈ ਇੱਦਾਂ ਦੀ ਗੱਲ ਨਹੀਂ। ਇੱਕ ਦਿਨ ਕਹਿੰਦਾ ਵੀ ਕੋਠੇ 'ਤੇ ਚੜ੍ਹਿਆ ਰਿਹਾ ਕਿ ਮੈਨੂੰ ਵੀ ਮੈਂ ਸਰੈਂਡਰ ਨਹੀਂ ਗਾ ਹੋਣਾ, ਪਰ ਮੈਂ ਬੇਕਸੂਰ ਹਾਂ। ਫਿਰ ਇਹ ਵੀ ਪਤਾ ਲੱਗਾ ਕਿ ਜਿਹੜਾ ਇੱਕ ਨੌਜਵਾਨ ਸ਼ਹੀਦ ਹੋਇਆ ਪੁਲਿਸ ਦਾ, ਉਹਨਾਂ ਦੀ ਆਪਣੀ ਗੋਲੀ ਦੇ ਨਾਲ ਹੀ ਹੋਇਆ। ਇਹ ਖਬਰਾਂ ਉੱਥੋਂ ਦੀਆਂ ਕਹਿਣ ਡੀਆਂ, ਮੈਂ ਨਹੀਂ ਕਹਿੰਦਾ। ਪਰ ਮੈਂ ਇਹ ਚੀਜ਼ ਤੇ ਵੀਡੀਓ ਕਰਨੀ ਜ਼ਰੂਰੀ ਸਮਝਦਾ ਜਾਂ ਮਾਣ ਸਮਝਦਾ ਕਿ ਸਫੀ ਹੰਜ ਨੇ ਆਪਣੇ ਪਿਓ ਦੇ ਕਹਿਣ ਤੇ ਨਿਕਲ ਸਕਦਾ ਸੀ ਉੱਥੋਂ, ਚਾਚੇ ਨੂੰ ਵੀ ਕਹਿ ਸਕਦਾ ਸੀ ਚਾਚਾ ਵੀ ਆਪਾਂ ਹੱਥ ਖੜੇ ਕਰ ਦਈਏ, ਪਰ ਇੰਨੀ ਛੋਟੀ ਉਮਰ, ਇੰਨੀ ਦਲੇਰੀ ਇਹਨਾਂ ਜੱਟਾਂ ਨੇ ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਜਿਹੜੀ ਪੱਗ ਆ ਨਾ, ਸਿਰ ਦੇ ਉੱਤੇ ਰੱਖੀ ਤੇ ਕਏ ਬੋਲ ਵਗਾਏ। ਪਹਿਲੀ ਵਾਰ ਮੈਂ ਇਦਾਂ ਦੀ ਵੀਡੀਓ ਵੇਖੀ ਕਿ ਕਿਸੇ ਨੇ ਲਲਕਾਰ ਕੇ ਇੰਨਾ ਚਿਰ ਡਟ ਕੇ ਮੁਕਾਬਲਾ ਕੀਤਾ। ਹਾਲਾਂਕਿ ਸਫੀ ਦਾ ਚਾਚੇ ਤਾਏ ਵੀ ਆਏ ਆ, ਜਿਹੜਾ ਭਲਵਾਨ ਚਾਚਾ ਜਾਂ ਤਾਇਆ ਲੱਗਦਾ ਹੋਊਗਾ ਵੀ ਤੁਸੀਂ ਹੱਥ ਖੜੇ ਕਰਕੇ ਬਾਹਰ ਆ ਜਾਓ। ਇਹ ਦੋਵੇਂ ਚਾਚਾ ਭਤੀਜਾ ਨਹੀਂ ਮੰਨੇ। ਫਿਰ ਇਹਨਾਂ ਦੇ ਬਾਕੀ ਚਾਚਿਆਂ ਨੇ ਥਾਣੇ 'ਚ ਜਾ ਕੇ ਰਿਪੋਰਟ ਵੀ ਦਿੱਤੀ ਆ ਕਿ ਉਹ ਬੇਕਸੂਰ ਨੇ, ਉਹਨਾਂ ਨੂੰ ਉੱਥੇ ਬੰਦੀ ਬਣਾ ਲਿਆ ਗਿਆ। ਇਹ ਮੈਂ ਨਹੀਂ ਕਹਿੰਦਾ, ਉੱਥੋਂ ਦੀਆਂ ਖਬਰਾਂ ਕਹਿੰਦੀਆਂ, ਉੱਥੋਂ ਦੀਆਂ ਰਿਪੋਰਟਾਂ ਕਹਿੰਦੀਆਂ। ਪਰ ਸਫੀ ਬਾਈ, ਵਾਕਿਆ ਤੇਰੀ ਦਲੇਰੀ ਨੂੰ ਸਲੂਟ ਆ। ਕਹਿੰਦੇ ਵੀ ਚਿਖੜੇ ਚਿਖੜੇ ਉੱਡ ਗਏ ਸੀਗੇ, ਸਤਾਰਾਂ ਘੰਟੇ ਦਿਨ ਰਾਤ ਨਾ ਸੁੱਤੇ ਹੋਣਗੇ, ਕਿੰਨਾ ਦਲੇਰੀ ਹੋਊਗੀ, ਕਿੰਨਾ ਉਹਨਾਂ 'ਚ ਜਜ਼ਬਾ ਹੋਊਗਾ। ਅਜੇ ਇਸ ਨੌਜਵਾਨ ਦੀ ਉਮਰ ਹੱਸਣ ਖੇਡਣ ਦੀ, ਘੁੰਮਣ ਫਿਰਨ ਦੀ ਸੀਗੀ, ਪਰ ਇੰਨੀ ਦਲੇਰੀ ਕਿ ਆਪਣੇ ਚਾਚੇ ਨਾਲ ਸ਼ਹੀਦੀਆਂ ਪਾ ਗਿਆ। ਇੱਥੇ ਮਾੜੇ ਚੰਗੇ ਕਮੈਂਟ ਕਰਨ ਵਾਲਿਆ ਸੌ ਵਾਰੀ ਗਲਤ ਮਲਤ ਲਿਖਣਾ, ਜਿੱਦਾਂ ਆਪਣੇ ਪੰਜਾਬ 'ਚ ਧੱਕਾ ਹੁੰਦਾ ਨਾ, ਉਧਰ ਵੀ ਧੱਕਾ ਹੁੰਦਾ, ਧੱਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਬਣਦੀਆਂ। ਉਹਨੇ ਇੱਕੋ ਲਲਕਾਰ ਮਾਰੀ ਸੀ, ਓਏ ਸ਼ਰੀਕੋ ਆ ਜਾਓ, ਸ਼ਹੀਦੀਆਂ ਪਾਉਣੀਆਂ ਤੇ ਬਾਹਰ ਆ ਜਾਓ। ਗਾਲ ਵੀ ਵਿੱਚ ਕੱਢੀ ਸਫੀ ਹੰਝ ਨੇ। ਪਰ ਦਲੇਰੀ ਵੇਖੋ ਤੁਸੀਂ, ਕਹਿੰਦਾ ਨਾ ਮੈਂ ਜੇ ਮੈਦਾਨ ਛੱਡ ਕੇ ਭੱਜਿਆ ਤੇ ਮੈਨੂੰ ਜੱਟ ਨਾ ਕਿਹੋ। ਪਰ ਪਾਕਿਸਤਾਨ ਵਾਲਿਓ, ਵਾਕਿਆ ਬਹਿ ਜਾ ਬਹਿ ਜਾ ਕਰਾਤੀ ਇਸ ਨੌਜਵਾਨ ਨੇ।